बंदा की कुत्ता सुन लिया मामा।
15 दिन से बात नहीं हो रही थी कल।
दूसरा बालक खराब है, एक आदमी ठीक है।
सर बड़े 2-3 महीने शांति से रखा।
सर रिस्पेक्ट थी कल तक, रिस्पेक्ट थी सर, आज सुबह तक।
एक मिनट चुप करो। सर मैं बताता हूँ, इतनी रिस्पेक्ट थी सर की आपको ही पता है सर, मैं सबकी कितनी रिस्पेक्ट करता हूँ सर। फेस्ट नहीं दिया तब भी मैंने रिस्पेक्ट की, कुछ धरना भी नहीं किया, एक रुपया नहीं दिया तब भी नहीं बोला।
को कुछ कुछ हुआ, अमित चौहान जिम्मेवार है,
जिम्मेवार है।
और दूसरा, आज मेरा ऑन स्पॉट कैंसिल किया है, एक रुपया मैं
आपके साथ बात नहीं नहीं अमित चौहान से बात होगी।
सर बहुत सर 20-20 लाख किसी ने पैसे नहीं दिया, खुद के घर से लगाया 20 लाख।
स्टूडेंट वेलफेयर के लिए होता है।
सर दिखा देंगे तो क्या है?
लगा हुआ है।
सर बहुत हो लिया सर मेरा। सर ऐसे तो आप सबके
सर आज दिख गया कहाँ मना करा सर।
पीस हम ना सर जी पीसफुल प्रोटेस्ट ना उनके हम घर पर जाके कर रहे हैं, बात बाहर आके कर लेंगे, कोई कुछ नहीं, पीसफुल बाहर आके बात कर लो।
इंडेफिनिट।
चलो आ जाओ, आ जाओ, आ जाओ।
DSW मुर्दाबाद।
ਤਾਂ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਗਾਇਕ ਗੁਰਦਾਸ ਮਾਨ ਦਾ show ਰੱਦ ਕਰ ਦਿੱਤਾ ਗਿਆ। ਜੀ ਹਾਂ, ਪ੍ਰਸ਼ਾਸਨ ਤੋਂ ਇਜਾਜ਼ਤ ਜਿਹੜੀ ਨਹੀਂ ਮਿਲੀ, ਜਿਸ ਦੇ ਕਾਰਨ ਇਸ show ਨੂੰ ਰੱਦ ਕਰਨਾ ਪਿਆ। ਇਸ ਤੋਂ ਪਹਿਲਾਂ ਅਰਜਨ ਢਿੱਲੋਂ ਦਾ ਜਿਹੜਾ ਕਿ show ਰੱਦ ਕੀਤਾ ਗਿਆ ਸੀ, ਕਿਉਂਕਿ ਉਸ ਸਮੇਂ ਭੀੜ ਬਹੁਤ ਜ਼ਿਆਦਾ ਇਕੱਠੀ ਹੋ ਗਈ ਸੀ, ਇਸ ਭੀੜ ਨੂੰ ਕਾਬੂ ਕਰਨਾ ਮੁਸ਼ਕਲ ਹੋ ਰਿਹਾ ਸੀ, ਜਿਸ ਕਰਕੇ ਜਿਹੜਾ ਉਹ show ਰੱਦ ਕਰਨਾ ਪਿਆ ਔਰ ਦੁਬਾਰਾ ਜਿਹੜਾ ਕਿ ਉਹ show ਕਰਵਾਇਆ ਜਾਵੇਗਾ। ਲੇਕਿਨ ਬੀਤੀ ਰਾਤ ਜਿਹੜਾ ਕਿ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੁਰਦਾਸ ਮਾਨ ਦਾ show ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਣਾ ਸੀ, ਲੇਕਿਨ ਉਹ show ਜਿਹੜਾ ਕਿ ਰੱਦ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਤੋਂ ਇਜਾਜ਼ਤ ਨਹੀਂ ਮਿਲੀ, ਕਾਰਨ ਇਹ ਦੱਸਿਆ ਜਾ ਰਿਹਾ ਹੈ ਤਿਆਰੀਆਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ ਸੀ, ਸਟੇਜ ਸੱਜ ਚੁੱਕੇ ਸੀ, ਸਾਰੀਆਂ ਤਿਆਰੀਆਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ ਸੀ, ਬਾਹਰੋਂ ਵੀ ਲੋਕ ਇਸ show ਨੂੰ ਦੇਖਣ ਦੇ ਲਈ ਆਏ ਸੀ ਔਰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਸੀ ਉਹ ਵੀ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ। ਲੇਕਿਨ ਆਖਰੀ ਸਮੇਂ ਦੇ ਵਿੱਚ ਜਿਹੜਾ ਕਿ ਡੀਸੀ ਦਫ਼ਤਰ ਤੋਂ ਇਜਾਜ਼ਤ ਨਹੀਂ ਮਿਲੀ, ਜਿਸ ਕਰਕੇ ਇਸ show ਨੂੰ ਰੱਦ ਕਰਨਾ ਪਿਆ, ਜਿਸ ਤੋਂ ਬਾਅਦ ਉੱਥੇ ਭਾਰੀ ਹੰਗਾਮਾ ਹੋ ਜਾਂਦਾ ਹੈ ਔਰ ਜੋ ਪ੍ਰਧਾਨ ਹੁੰਦੇ ਨੇ ਮੀਤ ਪ੍ਰਧਾਨ, ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾਂਦੀ ਔਰ ਭੁੱਖ ਹੜਤਾਲ ਤੇ ਵੀ ਜਿਹੜਾ ਕਿ ਵਿਦਿਆਰਥੀ ਔਰ ਮੀਤ ਪ੍ਰਧਾਨ ਨੇ ਜੋ ਉਹ ਭੁੱਖ ਹੜਤਾਲ ਤੇ ਵੀ ਬੈਠ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਆਪਣੀ ਨਾਰਾਜ਼ਗੀ ਜਿਹੜੀ ਜ਼ਾਹਿਰ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਤਾਂ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸਥਿਤ ਪੰਜਾਬ ਯੂਨੀਵਰਸਿਟੀ ਵਿਖੇ ਮਸ਼ਹੂਰ ਪੰਜਾਬੀ ਗਾਇਕ ਗੁਰਦਾਸ ਮਾਨ ਦਾ show ਪ੍ਰਸ਼ਾਸਨ ਤੋਂ ਇਜਾਜ਼ਤ ਨਾ ਮਿਲਣ ਦੇ ਕਾਰਨ ਰੱਦ ਕਰ ਦਿੱਤਾ ਗਿਆ ਹੈ ਤੇ show ਦੇ ਆਯੋਜਨ ਤੋਂ ਪਹਿਲਾਂ ਹੀ ਚੀਜ਼ਾਂ ਗਲਤ ਹੋ ਗਈਆਂ ਅਤੇ ਹਫੜਾ ਦਫੜੀ ਮਚ ਗਈ ਹੈ। ਦਰਅਸਲ show ਦੀ ਸਾਰੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਸਨ, ਸਟੇਜ ਵੀ ਸਜਾਇਆ ਜਾ ਚੁੱਕਿਆ ਸੀ, ਪਰ ਪ੍ਰਸ਼ਾਸਨ ਤੋਂ ਆਖਰੀ ਸਮੇਂ ਤੱਕ ਇਜਾਜ਼ਤ ਨਹੀਂ ਲਈ ਗਈ ਸੀ ਤੇ LIVE ਸ਼ੋਅ ਸੱਭਿਆਚਾਰਕ ਪ੍ਰੋਗਰਾਮ ਜਸ਼ਨ ਏ ਰਵਾਇਤ ਦੇ ਤਹਿਤ ਆਯੋਜਿਤ ਕੀਤਾ ਗਿਆ ਸੀ, ਪਰ ਇਜਾਜ਼ਤ ਨਾ ਮਿਲਣ ਦੇ ਕਾਰਨ show ਨੂੰ ਆਖਰੀ ਸਮੇਂ ਤੇ ਰੱਦ ਕਰਨਾ ਪਿਆ। ਤੇ ਜਾਣਕਾਰੀ ਅਨੁਸਾਰ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਬਾਹਰੀ ਲੋਕ ਵੀ show ਦੇਖਣ ਦੇ ਲਈ ਆਏ ਸਨ। ਤਾਂ ਪੀਯੂ ਸਟੂਡੈਂਟ ਕੌਂਸਲ ਦੇ ਉਪ ਪ੍ਰਧਾਨ ਅਰਚਿਤ ਗਰਗ ਨੇ ਕਿਹਾ ਕਿ ਗੁਰਦਾਸ ਮਾਨ ਦੇ show ਦੇ ਲਈ ਪੀਯੂ ਪ੍ਰਸ਼ਾਸਨ, ਡੀਸੀ ਦਫ਼ਤਰ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਜਾਜ਼ਤ ਮੰਗੀ ਜਾ ਰਹੀ ਸੀ, ਪਰ ਆਖਰੀ ਸਮੇਂ ਡੀਸੀ ਦਫ਼ਤਰ ਤੋਂ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਦੇ ਕਾਰਨ show ਨੂੰ ਰੱਦ ਕਰਨਾ ਪਿਆ। ਉਹਨਾਂ ਨੇ ਕਿਹਾ ਕਿ ਸਮਾਗਮ ਦੇ ਲਈ ਉਹਨਾਂ ਨੇ 25 ਲੱਖ ਰੁਪਏ ਖਰਚ ਕੀਤੇ ਸੀ। ਇਸ ਦੌਰਾਨ ਉਹਨਾਂ ਨੇ ਪੀਯੂ ਮੈਨੇਜਮੈਂਟ ਨੂੰ ਸਖਤ ਚੇਤਾਵਨੀ ਵੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਉਸ ਦੇ ਨਾਲ ਬੇਇਨਸਾਫੀ ਕੀਤੀ ਹੈ। ਇਸ ਦੌਰਾਨ ਪੀਯੂ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਤੇ ਨਾਲ ਹੀ ਪੀਯੂ ਵੀਸੀ ਤੋਂ ਅਸਤੀਫੇ ਦੀ ਮੰਗ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਨੇ ਆਪਣੇ ਸਮਰਥਕਾਂ ਦੇ ਨਾਲ ਸਟੇਜ ਤੇ ਵਿਰੋਧ ਪ੍ਰਦਰਸ਼ਨ ਵੀ ਕੀਤਾ। ਤੇ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਗਾਇਕ ਅਰਜਨ ਢਿੱਲੋਂ ਦਾ show ਬਹੁਤ ਜ਼ਿਆਦਾ ਭੀੜ ਅਤੇ ਸੁਰੱਖਿਆ ਖਰਾਬੀ ਦੇ ਕਾਰਨ ਰੱਦ ਕਰਨਾ ਪਿਆ ਸੀ। show ਦੇ ਵਿੱਚ 2 ਤੋਂ 3 ਹਜ਼ਾਰ ਲੋਕਾਂ ਦੇ ਆਉਣ ਦਾ ਪ੍ਰਬੰਧ ਸੀ, ਪਰ ਲਗਭਗ 10,000 ਲੋਕ ਉੱਥੇ ਪਹੁੰਚ ਗਏ ਸਨ, ਜਿਸ ਦੇ ਕਾਰਨ ਭੀੜ ਕਾਬੂ ਤੋਂ ਬਾਹਰ ਹੋ ਗਈ ਅਤੇ show ਨੂੰ ਰੱਦ ਕਰਨਾ ਪਿਆ। ਜੇ ਇਸ ਸਥਿਤੀ ਦੇ ਵਿੱਚ ਪੰਜਾਬੀ ਗਾਇਕ ਗੁਰਦਾਸ ਮਾਨ ਦੀ ਸਟਾਰ ਨਾਈਟ ਨੂੰ ਵੀ ਰੱਦ ਕਰਨਾ ਪਿਆ। ਦੱਸਦੀ ਕਿ ਪੰਜਾਬ ਜਿਹੜੀ ਕਿ ਯੂਨੀਵਰਸਿਟੀ ਦੇ ਵਿੱਚ ਇਹ ਮਾਮਲਾ ਹੁਣ ਹੋਰ ਵੀ ਜਿਹੜਾ ਕਿ ਭਖਦਾ ਨਜ਼ਰ ਆ ਰਿਹਾ, ਜਦੋਂ ਕਿ ਵਿਦਿਆਰਥੀਆਂ ਦੇ ਵੱਲੋਂ ਔਰ ਮੀਤ ਪ੍ਰਧਾਨ ਦੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ।
ਭਾਜੀ, ਗੁਰਦਾਸ ਮਾਨ ਦਾ show ਕੈਂਸਲ ਹੋਇਆ, ਕੀ ਕਾਰਨ ਬਣੇ?
ਭਾਜੀ, ਇਹਦੇ ਵਿੱਚ ਮੇਰੇ ਨਾਲ ਸਰੇਆਮ ਧੱਕਾ ਤੇ ਪੋਲਿਟਿਕਸ ਕੀਤੀ ਹੈ। ਜਿਹੜਾ ਇੱਥੇ DSW ਹੈ, ਇੱਥੇ ਅਥਾਰਟੀ ਹੈ, ਉਹਨਾਂ ਨੇ ਮੇਰੇ ਨਾਲ ਕੀਤੀ ਹੈ। ਜੇਕਰ ਭਾਜੀ ਪਰਮਿਸ਼ਨ ਨਹੀਂ ਸੀਗੀ ਤਾਂ ਐਡਾ ਵੱਡਾ ਸੈਟਅਪ, ਸਟੇਜ, ਕੁਰਸੀਆਂ, ਲਾਈਟਿੰਗ ਕਿਵੇਂ ਲੱਗੀ? ਜੇ ਪਰਮਿਸ਼ਨ ਸੀ ਤਾਂ ਹੀ ਇੱਥੇ ਟਰੱਕ ਆਏ ਯੂਨੀਵਰਸਿਟੀ ਦੇ, ਤਾਂ ਹੀ ਸਟੇਜ ਸੈਟਅਪ ਹੋਇਆ, ਸਾਊਂਡ ਸੈਟਅਪ ਹੋਇਆ। ਐਂਡ ਮੂਮੈਂਟ ਮੈਨੂੰ ਆ ਕੇ ਕਹਿ ਰਿਹਾ ਕਿ ਪਰਮਿਸ਼ਨ ਨਹੀਂ ਹੋ ਰਹੀਗੀ। ਐਸਐਸਪੀ ਮੈਡਮ ਨੂੰ ਅਸੀਂ ਦਿਨ ਦੇ ਵਿੱਚ ਮਿਲ ਕਰ ਆਏ ਹਾਂ। ਮੈਡਮ ਕਹਿੰਦੀ ਤੁਹਾਡਾ ਜਿਹੜਾ ਡੀਨ ਹੈ ਇੱਥੇ ਦਾ, DSW ਹੈ, ਉਹਨੇ ਮੈਨੂੰ ਰਾਤ ਗੱਲ ਕੀਤੀ ਹੈ ਤੇ ਉਹਨੇ ਗੱਲ ਇਹ ਕਹੀ ਕਿ ਬਈ ਅਸੀਂ ਤਾਂ ਪੋਸਟਪੋਨ ਕਰ ਰਹੇ ਹਾਂ 2 ਦਿਨ ਅੱਗੇ, ਵੀ ਤੁਸੀਂ ਸਾਨੂੰ 25 ਦਾ ਗਰਾਊਂਡ ਕਰਾ ਦਿਓ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ, ਮੈਨੂੰ ਕੋਈ ਇੰਟੀਮੇਸ਼ਨ ਨਹੀਂ ਕਰਦਾ। ਮੈਨੂੰ ਐਸਐਸਪੀ ਮੈਡਮ ਕਹਿ ਰਹੇ ਨੇ ਇਹ ਗੱਲ ਕਿ ਡੀਨ ਤੁਹਾਡੀ ਅਥਾਰਟੀ ਮਨਾ ਕਰ ਰਹੀ ਹੈ। ਮੈਨੂੰ ਇੱਥੇ ਕਹਿੰਦੇ ਅਸੀਂ ਹਾਂ ਕਰਤੀ, ਤੁਸੀਂ ਐਨਓਸੀ ਲਿਆ ਦਿਓ। ਅੱਜ ਤੱਕ ਸਰ ਕੋਈ ਇਤਿਹਾਸ 'ਚ ਫੈਸਟ ਨਹੀਂ ਹੋਏਗਾ, ਸਿਰਫ ਐਕਸੈਪਟ ਜਦੋਂ ਆਪਣਾ 144 ਲੱਗੀ ਹੋਵੇ ਕਿ ਬਈ ਤੁਹਾਨੂੰ ਐਨਓਸੀ ਚਾਹੀਦੀ ਹੋਵੇ। ਅੱਜ ਤੱਕ ਬਿਨਾਂ ਐਨਓਸੀ ਤੋਂ ਫੈਸਟ ਹੁੰਦੇ ਆ। ਪਿਛਲਾ ਫੈਸਟ ਕਿੱਥੇ ਸੀ ਐਨਓਸੀ ਉਹਦੀ? ਇਹ ਨਿਯਮ ਕਾਨੂੰਨ ਮੇਰੇ ਤੇ ਕਿਉਂ? ਮੈਨੂੰ ਫੈਸਟ ਨਹੀਂ ਦਿੱਤਾ, ਚਲੋ ਠੀਕ ਹੈ, ਆਪਾਂ ਸਹਿ ਲਿਆ। 1 ਰੁਪਿਆ ਨਹੀਂ ਦਿੱਤਾ ਹੈਗਾ, ਸਾਰਾ ਪੈਸਾ ਜੇਬ ਚੋਂ ਲਾ ਲਿਆ। ਅੱਜ ਔਨ ਮੂਮੈਂਟ ਜਦ ਮੇਰਾ ਸਿੰਗਰ ਇੱਥੇ ਆਣਾ ਹੈ, ਮੇਰਾ ਸਿੰਗਰ ਨਹੀਂ ਆਉਣ ਦੇ ਰਹੇ, ਮੈਨੂੰ show ਨਹੀਂ ਕਰਨ ਦੇ।
ਕਿੰਨੇ ਵਜੇ ਦਾ show ਸੀ ਅੱਜ ਦਾ?
ਭਾਜੀ, 7 ਵਜੇ ਦਾ show ਸੀਗਾ। ਗੁਰਦਾਸ ਮਾਨ ਸਾਹਿਬ ਨੂੰ ਅਸੀਂ ਪੇਮੈਂਟ ਕਰਕੇ ਸਾਰੀ ਗੱਲ ਹੋਰ ਕੀ ਸੀ। ਐਂਡ ਮੂਮੈਂਟ ਮੈਨੂੰ ਸੈਟਰਡੇ ਇੱਥੇ show ਹੈ ਜਿਹੜਾ ਕੈਂਸਲ ਹੋਇਆ, ਬੜਾ ਫੇਲਿਅਰ, ਉਹ ਵੀ ਇਹਨਾਂ ਦੀ ਫੇਲਿਅਰ ਕਰਕੇ ਹੋਇਆ, ਇਹਨਾਂ ਦੇ ਪ੍ਰਸ਼ਾਸਨ ਕਰਕੇ, ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਮੈਨੂੰ ਇਹਨਾਂ ਸੈਟਰਡੇ ਇਨਫੋਰਮ ਕੀਤਾ ਵੀ ਤੁਸੀਂ ਆਪਣਾ ਵੈਨਿਊ ਚੇਂਜ ਕਰ ਲਓ। ਮੈਨੂੰ ਲਾਅ ਜਿਹੜਾ ਲਾਅ ਵਾਲਾ ਸਟੇਜ ਹੈ, ਉੱਥੇ ਦੀ ਪਰਮਿਸ਼ਨ ਦਿੱਤੀ ਹੋਈ ਸੀ ਤੇ ਉੱਥੇ ਸਟੇਜ ਸੈਟਅਪ ਕਰ ਲਓ। ਮੈਨੂੰ ਸੈਟਰਡੇ ਕਹਿੰਦੇ, ਭਾਜੀ ਦੱਸੋ ਕਿਹੜਾ ਦਫ਼ਤਰ ਸੈਟਰਡੇ ਸੰਡੇ ਪਰਮਿਸ਼ਨ ਦਿੰਦਾ? ਇੱਕ ਵਰਕਿੰਗ ਡੇ ਹੈ ਮੰਡੇ ਦਾ ਤੇ ਟਿਊਜ਼ਡੇ ਦਾ, 2 ਦਿਨ 'ਚ ਕਿਹੜੀ ਪਰਮਿਸ਼ਨ ਤੁਸੀਂ ਦੱਸੋ ਕਿਹੜਾ ਦਫ਼ਤਰ ਪਰਮਿਸ਼ਨ ਕਲੀਅਰੈਂਸ ਦੇ ਦੇਗਾ, ਐਨਓਸੀ ਦੇ ਦੇਗਾ? ਜਿੰਨੀ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ, ਮੇਰੇ ਕਈ ਜਾਣਕਾਰ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਸਿਰਫ ਯੂਨੀਵਰਸਿਟੀ ਨੂੰ ਪਰਮਿਸ਼ਨ ਲਓ ਤੇ ਇੰਟੀਮੇਸ਼ਨ ਦਿੱਤੀ ਜਾਂਦੀ ਹੈ ਕਿ ਯੂਨੀਵਰਸਿਟੀ ਇੰਟੀਮੇਟ ਕਰੇਗੀ ਅਥਾਰਟੀ, ਨਾਲ ਦੀਆਂ ਪੁਲਿਸ ਡਿਪਲੋਏ ਹੋ ਜਾਏਗੀ। ਇਹਨਾਂ ਨੇ ਮੈਨੂੰ ਗਲਤ ਗਾਈਡ ਕੀਤਾ, ਗੁੰਮਰਾਹ ਕਰਨ ਦੀ ਇਹ ਕੋਸ਼ਿਸ਼ ਕਿਉਂ ਕੀਤੀ? ਕਿਉਂਕਿ ਇਹ ਪੋਲਿਟਿਕਸ ਕਰ ਰਹੇ ਸੀ ਮੇਰਾ ਫੈਸਟ ਨਾ ਕਰਾਉਣ ਦੀ। ਉੱਥੇ ਭਾਜੀ ਸਟੇਜ ਆਲਰੇਡੀ ਸੈਟਅਪ ਹੁੰਦਾ ਹੈ, ਬਣਿਆ 5 ਫੁੱਟ ਦਾ ਸਟੇਜ ਬਣਿਆ ਹੋਇਆ ਹੈ। ਉੱਥੇ ਕਾਸਟਿੰਗ ਘੱਟ ਪੈਂਦੀ ਆ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਕ੍ਰਿਕਟ ਗਰਾਊਂਡ ਸੈਟਅਪ ਕਰ ਲਓ ਆਪਣਾ, ਵੀ ਅਸੀਂ ਉੱਥੇ ਪਰਮਿਸ਼ਨ ਦਵਾ ਦਾਂਗੇ। ਉੱਥੇ ਮੇਰੀ ਕਾਸਟਿੰਗ ਵੱਧਣੀ ਸੀ ਕਿਉਂਕਿ ਨਵਾਂ ਸਟੇਜ ਲੱਗਣਾ ਸੀਗਾ। ਚਲੋ ਆਪਾਂ ਕਿਹਾ ਕੋਈ ਚੱਕਰ ਨਹੀਂ, ਪੈਸਾ ਲੱਗ ਰਿਹਾ, ਲੱਖ 2 ਲੱਖ ਹੋਰ ਲਾ ਦਾਂਗੇ, ਠੀਕ ਹੈ। ਸਾਨੂੰ ਰਿਟਨ ਪਰਮਿਸ਼ਨ ਹੈ, ਮੈਂ ਫੋਨ ਦਿਖਾਨਾ ਭਾਜੀ। 23 ਤਰੀਕ ਜਿਸ ਦਿਨ ਸ਼ਹੀਦ ਭਗਤ ਸਿੰਘ ਦੀ ਜਯੰਤੀ ਸੀ, ਸ਼ਨੀਵਾਰ ਸੀਗਾ, ਉਸ ਦਿਨ ਰਾਤ ਨੂੰ ਪਰਮਿਸ਼ਨ ਇਹਨਾਂ ਨੇ ਮੈਨੂੰ ਦਿੱਤੀ ਹੈ। ਉਸ ਦਿਨ ਸਾਈਨ ਜੇਕਰ ਹੋਈ ਹੈ ਤਾਂ ਇਸ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ ਹੈ? ਇਹਦੇ 'ਚ ਰਿਟਨ ਲਿਖਿਆ ਹੋਇਆ ਹੈ ਗੁਰਦਾਸ ਮਾਨ ਸਾਹਿਬ ਦਾ ਕ੍ਰਿਕਟ ਗਰਾਊਂਡ ਦਾ, ਇਹ ਡੀਨ ਦੇ ਸਾਈਨ ਹੈ, ਫਾਰਵਰਡਡ ਟੂ ਅੱਗੇ ਚੀਫ ਸਿਕਿਉਰਿਟੀ ਜੋ ਵੀ ਹੈਗਾ। ਜੇਕਰ ਭਾਜੀ 11:30 ਵਜੇ ਰਾਤ ਨੂੰ ਸਾਈਨ ਹੋਇਆ, ਮੈਂ ਇੱਥੋਂ ਆਪਣਾ ਸਟੇਜ ਸੈਟਅਪ ਸ਼ੁਰੂ ਕਰਾਤਾ, 3:30 ਵਜੇ ਤੱਕ ਉੱਥੇ ਬੈਠਾ, ਸੈਟਅਪ ਲਵਾਇਆ। ਸਵੇਰੇ 8 ਵਜੇ ਮੈਨੂੰ ਫੋਨ ਆਉਂਦਾ ਕਿ ਟਿੰਨਾਂ ਸਾਰੀਆਂ ਪੱਟਤੀਆਂ। ਜੇਕਰ ਤੁਸੀਂ ਭਾਜੀ 3:30 4 ਵਜੇ ਸੋ ਗਏ, ਤੁਹਾਨੂੰ ਫੋਨ ਆ ਰਿਹਾ ਟਿੰਨਾਂ ਪੱਟਦੇ, ਤੁਹਾਡਾ ਦਿਮਾਗ ਖਰਾਬ ਹੋਏਗਾ। ਮੈਂ ਇਹਨਾਂ ਕੋਲ ਗਿਆ, ਇਹਨਾਂ ਨੇ ਮੈਨੂੰ 12 ਵਜੇ ਤੱਕ ਲਟਕਾ ਕੇ ਰੱਖਿਆ ਵੀ ਦੇਖਦੇ ਆ ਕਰਦੇ ਆ। ਇਹਨਾਂ ਨੇ 12 12:30 ਵਜੇ ਕਿਹਾ ਤੁਸੀਂ ਆਪਣਾ ਇੱਥੇ ਕਰ ਲਓ, ਯੂਬੀਐਸ ਗਰਾਊਂਡ ਦੇ ਵਿੱਚ ਕਰ ਲਓ। ਯੂਬੀਐਸ 'ਤੇ ਮੇਰਾ ਸੈਟਅਪ ਹੋਣਾ ਸ਼ੁਰੂ ਹੋ ਗਿਆ। ਜੇਕਰ ਇਹਨਾਂ ਨੂੰ ਕਨਵੇ ਹੋ ਗਿਆ ਸੀ ਮੇਰਾ ਸੈਟਅਪ ਕਿਵੇਂ ਚਾਲੂ ਹੋਣ ਦਿੱਤਾ ਇਹਨਾਂ ਨੇ? ਅੱਜ ਵੀ ਗੱਡੀਆਂ ਆਈਆਂ, ਅੱਜ ਸਵੇਰੇ ਸਾਰਾ ਸੈਟਅਪ ਲੱਗਿਆ, ਕਿਵੇਂ ਹੋਣ ਦਿੱਤਾ? ਮੈंने ਫਿਰ ਇੱਥੇ ਸਾਰਾ ਉੱਥੋਂ ਲੇਬਰ ਕਾਸਟ ਲੱਗੀ, ਉੱਥੋਂ ਇੱਥੇ ਆਇਆ ਸਮਾਨ, ਦੁਬਾਰਾ ਸੈਟਅਪ ਹੋਇਆ ਇੱਥੇ। ਔਨ the spot ਤੁਸੀਂ ਕਹਿ ਰਹੇ ਹੋ ਪਰਮਿਸ਼ਨ ਤੁਸੀਂ ਪੋਸਟਪੋਨ ਕਰ ਲਓ, ਬੱਚਿਆਂ ਦੀ ਖੇਡ ਥੋੜੀ ਹੈ ਜੀ। ਐਡਾ ਵੱਡਾ ਸਿੰਗਰ ਆ ਰਿਹਾ ਗੁਰਦਾਸ ਮਾਨ ਸਾਹਿਬ, ਇੰਡਸਟਰੀ ਦੇ ਲੈਜੈਂਡ ਹੈ। ਤੁਸੀਂ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਐਂਟਰੀ ਡਿਨਾਈ ਕਰੋ, ਤੁਹਾਡੀ ਔਕਾਤ ਕੀ ਹੈ ਉਹਨਾਂ ਨੂੰ ਐਂਟਰੀ ਡਿਨਾਈ ਕਰਨ ਦੀ?
ਹੁਣ ਤੁਸੀਂ ਕੀ ਕਰੋਗੇ?
ਭਾਜੀ ਮੈਂ ਹੰਗਰ ਸਟ੍ਰਾਈਕ ਤੇ ਬੈਠਾ, ਜਦ ਤੱਕ ਉਹ ਰਿਜ਼ਾਈਨ ਨਹੀਂ ਕਰਦਾ ਹੈਗਾ, ਜਦ ਤੱਕ ਉਹਦੇ ਐਕਸ਼ਨ ਨਹੀਂ ਹੁੰਦਾ, ਉਹ ਰਿਜ਼ਾਈਨ ਨਹੀਂ ਕਰਦਾ, ਮੈਂ ਨਹੀਂ ਹੰਗਰ ਸਟ੍ਰਾਈਕ ਤੋਂ ਉੱਠਣ ਵਾਲਾ।
ਕੈਂਸਲ ਹੋਇਆ। ਤੁਹਾਨੂੰ ਕੋਈ ਕਾਲ ਆਈ ਵੀ ਉਹਨਾਂ ਦੀ?
ਭਾਜੀ ਕੋਈ ਕਾਲ ਨਹੀਂ, ਇੱਥੇ ਆ ਕੇ ਮਿਲੇ, ਮੈਂ ਇੱਥੋਂ ਉੱਠਦਾ ਭਾਜੀ ਤੱਕ।
ਨਹੀਂ, ਉਹਨਾਂ ਨੇ ਕੋਈ ਅਪਰੋਚ ਕੀਤੀ ਤੁਹਾਨੂੰ?
ਹਾਂ, ਅਪਰੋਚ ਇੱਥੇ ਅਥਾਰਟੀ ਵਾਲਾ ਕੋਈ ਆਇਆ ਸੀ, ਆਪਾਂ ਨਹੀਂ ਸੁਣਦੇਗੇ। ਇੱਥੇ ਆ ਕੇ ਗੱਲ ਕਰੇ, ਇਹ ਥੋੜੀ ਮਜ਼ਾਕ ਥੋੜੀ ਚੱਲ ਰਿਹਾ ਹੈ। 20 ਲੱਖ ਰੁਪਏ ਤੁਸੀਂ ਲਾਓਗੇ ਆਪਣੇ ਘਰ ਤੋਂ? ਦੱਸੋ, ਕੋਈ ਨਹੀਂ ਲਾਉਂਦਾ 20 ਲੱਖ ਰੁਪਏ ਆਪਣੇ ਘਰ ਤੋਂ। 20 ਲੱਖ ਰੁਪਏ ਲਾ ਕੇ ਬੈਠਾ ਤੇ ਔਨ the spot ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਇੱਦਾਂ ਇੱਦਾਂ ਇਹ ਚੀਜ਼ ਹੈ, ਉਹ ਚੀਜ਼ ਹੈ। ਯਾਰ ਜਵਾਕ ਥੋੜੀ ਹੈ, ਬੱਚੇ ਵਾਲੀ ਗੱਲਾਂ ਥੋੜੀ, ਮੈਚੁਰ ਬਣੋ। ਅਥਾਰਟੀ ਤੇ ਤੁਸੀਂ ਕਾਬਿਲ ਨਹੀਂ ਹੈਗੇ, ਤੁਸੀਂ ਇਨਕੈਪੇਬਲ ਹੋ ਬੈਠਣ ਦੇ।